ਮਾਨਯੋਗ ਸੀਐਮ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਐਂਡ ਬਹੁਤ ਹੀ ਐਗਰੈਸਿਵ ਤਰੀਕੇ ਨਾਲ ਅਸੀਂ ਐਨਡੀਪੀਐਸ ਦੇ ਅਗੇਂਸਟ ਕੰਮ ਕਰ ਰਹੇ ਹਾਂ, ਡਰੱਗਸ ਦੇ ਅਗੇਂਸਟ, ਸੋ that ਇਹਨੂੰ ਖਤਮ ਕੀਤਾ ਜਾ ਸਕੇ। ਨੀਅਰ ਅਬਾਊਟ 200 ਅਕਿਊਜ਼ਡ ਜਿਹੜੇ ਪੈਡਲਰਸ ਤੇ ਸਮਗਲਰਸ ਜੋ ਕਿ ਲਿਪਤ ਨੇ ਐਨਡੀਪੀਐਸ ਦੇ ਵਿੱਚ, ਉਹਨਾਂ ਨੂੰ ਅਸੀਂ ਅਰੈਸਟ ਕਰ ਚੁੱਕੇ ਹਾਂ। ਪਿਛਲੇ ਕੁਝ ਅਰਸੇ ਦੇ ਵਿੱਚ ਹੀ ਅਸੀਂ 25 ਕਰੋੜ ਤੋਂ ਵੱਧ ਦੀ ਪ੍ਰਾਪਰਟੀਆਂ ਜੋ ਕਿ ਡਰੱਗ ਪੈਡਲਰਸ, ਸਮਗਲਰਸ ਦੀ ਹੈਗੀ, ਉਹਨੂੰ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ under 68F of the NDPS by the competent authority. ਜਿਹੜੇ ਕਿ ਐਡਿਕਟਸ ਬਣ ਚੁੱਕੇ ਹੈ ਜਾਂ ਫਿਰ ਕਿਸੇ ਕਾਰਨਵਸ਼ ਇਹਦੇ ਵਿੱਚ ਲਿਪਤ ਹੋ ਗਏ ਸੀਗੇ ਡਰੱਗਸ ਦੇ ਵਿੱਚ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਵੀ ਪੰਜਾਬ ਸਰਕਾਰ ਵੱਲੋਂ ਸਾਰੇ ਹੀ ਤੰਤਰ ਹੈਗਾ। ਸਾਡੇ ਕੋਲ ਓਟ ਸੈਂਟਰਸ ਹੈ, ਅਲੱਗ-ਅਲੱਗ ਫੈਸਿਲਿਟੀਜ਼ ਹੈ, ਰੀਹੈਬ ਸੈਂਟਰਸ ਹੈ, ਡੀ ਐਡਿਕਸ਼ਨ ਸੈਂਟਰਸ ਹੈ। ਉਹਦੇ ਵਿੱਚ ਵੀ ਪੰਜਾਬ ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਨਿਊ ਐਡਮਿਸ਼ਨਸ ਕਰਾਏ ਗਏ ਹੈ। ਜਾਗਰੂਕਤਾ ਜਿਹੜੀ ਪੰਜਾਬ ਪੁਲਿਸ, ਪੰਜਾਬ ਸਰਕਾਰ ਵੱਲੋਂ ਚੱਲ ਰਹੀ ਹੈ, ਉਹਦੇ ਵਿੱਚ ਸਾਡਾ ਸਹਿਯੋਗ ਕਰੋ। ਨਏ ਨਏ ਸਪੋਰਟਸ ਸਟੇਡੀਅਮਸ ਬਣਾਏ ਜਾ ਰਹੇ ਹੈ, EMPLOYMENT ਦੀ ਇਤਨੀ ਵੈਕੈਂਸੀਜ਼ ਕ੍ਰੀਏਟ ਹੋ ਰਹੀ ਹੈ, 10,000 ਵੈਕੈਂਸੀ ਪੰਜਾਬ ਪੁਲਿਸ ਦੇ ਵਿੱਚ ਹੀ ਰੀਸੈਂਟਲੀ ਆਈ ਹੈ। ਤਾਂ ਆਪਾਂ ਫੋਕਸ ਉਸ ਪਾਸੇ ਲੈ ਕੇ ਜਾਈਏ ਜਿਹੜੇ ਕਿ ਵਲਨਰੇਬਲ ਸੈਕਸ਼ਨਸ ਹੈ, ਜਿਹੜਾ ਯੂਥ ਹੈ, ਉਹਨਾਂ ਦੀ ਐਨਰਜੀ ਨੂੰ ਸਹੀ ਤਰੀਕੇ ਨਾਲ ਸਹੀ ਡਾਇਰੈਕਸ਼ਨ ਦੇ ਵਿੱਚ ਚੈਨਲਾਈਜ਼ ਕੀਤਾ ਜਾਏ। ਇਸ ਮੁਹਿੰਮ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਚੱਲੋ, ਸਾਡਾ ਸਪੋਰਟ ਕਰੋ ਤਾਂ ਕਿ ਆਪਾਂ ਇਹਨਾਂ ਨੂੰ ਸਕਸੈਸਫੁਲ ਕਰੀਏ ਤੇ ਜਿਹੜਾ ਇਹ ਡਰੱਗ ਮੈਨੇਸ ਹੈ, ਇਹਨੂੰ ਪੰਜਾਬ ਦੇ ਵਿੱਚੋਂ ਖਤਮ ਕਰੀਏ।
ਮੈਂ ਨਗਿੰਦਰ ਸਿੰਘ, ਸਰਪੰਚ ਨੈਣੋਵਾਲ ਵੈਦ। ਅੱਜ ਜਿਹੜਾ ਕੰਮ ਮਕਾਨ ਢਾਉਣ ਦਾ ਹੋ ਰਿਹਾ, ਇਹ ਜਿਹੜਾ ਜਿਹਦਾ ਮਕਾਨ ਸੀ ਗੁਰਮੀਤ ਕੌਰ ਪਤਨੀ ਬਲਵਿੰਦਰ ਰਾਮ, ਇਹ ਅਸਲ 'ਚ ਨਿਵਾਸੀ ਚਟਾਲਾ ਸੀ। ਸਾਡੇ ਪਿੰਡ ਧੱਕੇ ਨਾਲ ਆ ਕੇ ਇੱਥੇ ਬੈਠੇ ਹੋਏ ਸੀ। ਇਹ ਨਸ਼ਾ ਵੇਚਣ ਦਾ ਕੰਮ ਕਰਦੇ ਸੀ। ਇਹਨਾਂ ਨੂੰ ਪੰਚਾਇਤ ਵੱਲੋਂ ਅਸੀਂ ਬਹੁਤ ਵਾਰ ਬੇਨਤੀਆਂ ਵੀ ਕੀਤੀਆਂ, ਪਰ ਇਹਨਾਂ ਨੇ ਸਾਡੀ ਨਹੀਂ ਮੰਨੀ। ਅੱਜ ਇਹ ਸਾਰਾ ਜਿਹੜਾ ਗਵਰਨਮੈਂਟ ਨੇ ਕੰਮ ਕੀਤਾ, ਉਹ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਹਾਂ ਭਗਵੰਤ ਮਾਨ ਦੀ ਸਰਕਾਰ ਦੀ ਕਿ ਜਿਨ੍ਹਾਂ ਨੇ ਇਹ ਜਿਹੜੀ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ।